ਉਹ ਦੁਨੀਆ ਚੰਦ ਤੇ ਚੜ੍ਹ ਗਈ, ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ। ਅਸੀਂ ਟੋਬਿਆਂ ਤੇ ਖੜੇ ਹਾਂ ਹਜੇ, ਸ਼ਮਸ਼ਾਨ ਘਾਟ ਦੀਆਂ ਕੰਧਾਂ ਤਾਂ ਚੱਕਣੀਆਂ ਹਜੇ, ਅਸੀਂ ਤਾਂ ਇੱਥੇ ਹੀ ਖੜਾ ਰੱਖਿਆ, ਹੋਰ ਸਾਨੂੰ ਪਤਾ ਹੀ ਨਹੀਂ ਲੱਗਣ ਦਿੱਤਾ ਜੀ ਵੀ ਕੋਈ ਸਕੂਲ ਬਣਾ ਦਿਓ ਵਧੀਆ, ਓਏ ਉਹ ਕਾਲਜ ਯੂਨੀਵਰਸਿਟੀਆਂ ਬਣਾ ਦਿਓ, ਜਵਾਕਾਂ ਨੂੰ ਪੜ੍ਹਾ ਦਿਓ, ਉਹ ਕੁਝ ਅਫਸਰ ਬਣ ਜਾਣਗੇ, ਘਰ ਦੀਆਂ ਗਰੀਬੀਆਂ ਚੱਕ ਦੇਣਗੇ, ਜ਼ਿੰਦਗੀਆਂ ਬਦਲ ਦੇਣਗੇ। ਨਾ, ਉਧਰਲੇ ਪਾਸੇ ਲੈ ਕੇ ਨਹੀਂ ਗਏ ਸਾਨੂੰ। ਹੁਣ ਅਸੀਂ ਸਕੂਲਾਂ ਵੱਲ, ਹੈਲਥ ਵੱਲ, ਪੜ੍ਹਾਈ ਵੱਲ, ਬਿਜਲੀ ਵੱਲ ਧਿਆਨ ਦੇ ਰਹੇ ਔਰ ਉਹਦੇ ਨਤੀਜੇ ਆ ਰਹੇ ਨੇ। ਨਹਿਰਾਂ ਦਾ ਪਾਣੀ 21% ਵਰਤਦੇ ਸੀਗੇ ਜਿਸ ਦਿਨ ਸਹੁੰ ਚੱਕੀ ਹੈ। ਮੈਂ ਗੁਰੂ ਸਾਹਿਬ ਦੀ ਹਾਜ਼ਰੀ 'ਚ ਬੋਲ ਰਿਹਾ, 16 ਮਾਰਚ 2022 ਨੂੰ ਸਹੁੰ ਚੁੱਕੀ ਹੈ ਜਿਹਦੇ ਖਟਕੜ ਕਲਾਂ 21% ਪਾਣੀ ਨਹਿਰਾਂ ਦਾ ਖੇਤਾਂ ਨੂੰ ਲੱਗਦਾ ਸੀ। ਅੱਜ 3 3.5 ਸਾਲਾਂ ਬਾਅਦ 63% ਤੇ ਪਹੁੰਚ ਗਈ, 63%, ਤਿੰਨ ਗੁਣਾ ਵਧਾਤਾ। ਕੱਸੀਆਂ ਨਾ ਪੁਰਾਣੇ ਜਿਹੜੇ ਬੰਦ ਹੋ ਗਏ ਸੂਏ ਰਜਵਾਹੇ ਚਲਾ ਲਏ। ਕਈ ਪਿੰਡਾਂ 'ਚ ਤੁਸੀਂ ਵੀਡੀਓ ਦੇਖੀਆਂ ਹੋਣੀਆਂ, ਲੋਕ ਕਹਿੰਦੇ 40-40 ਸਾਲ ਹੋ ਗਏ ਜੀ, 40 ਸਾਲ ਪਹਿਲਾਂ ਅਸੀਂ ਇਸ ਕੱਸੀ 'ਚ ਪਾਣੀ ਦੇਖਿਆ ਸੀ। ਉਸ ਚੱਕਰ 'ਚ, ਕਿਉਂਕਿ ਪਹਿਲਾਂ ਪਾਣੀ ਤਾਂ ਸੀ, ਕੱਸੀਆਂ ਨੂੰ ਭੁੱਲ ਗਏ, 20-25 ਫੁੱਟ ਤੋਂ ਬੋਰ ਲਾ ਲਿਆ। ਪਾਣੀ ਦੀ ਵਾਰੀ ਆਉਂਦੀ ਸੀ, ਬੋਰ ਦੇ ਮਾਲਕ ਸੀ, ਹੌਲੀ ਹੌਲੀ ਕਰਦੇ ਕਰਾਉਂਦੇ 600 ਫੁੱਟ ਤੇ ਲੈ ਗਏ। ਹੁਣ ਜਦੋਂ ਥੱਲੋਂ ਵਾਲਾ ਮੁੱਕ ਗਿਆ, ਹੁਣ ਕਹਿੰਦੇ ਯਾਰ ਕੱਸੀਆਂ ਕਿੱਥੇ ਨੇ ਉਹ? ਮੈਂ ਕਿਹਾ ਹੁਣ ਲੱਭ ਲੈਂਦੇ ਹਾਂ ਕੱਸੀਆਂ, ਕੋਈ ਨਹੀਂ, ਆ ਜਾਓ। ਆਪਾਂ ਨੂੰ ਜਿੰਨੇ ਮਰਜ਼ੀ ਤੁਸੀਂ ਬਾਲੋ ਸ਼ਾਹੀਆਂ, ਜਿੰਨੀਆਂ ਮਰਜ਼ੀ ਤੁਸੀਂ ਮਿਲਕ ਕੇਕ ਖਾ ਲਓ, ਆਉਣਾ ਲੱਡੂ ਜਲੇਬੀਆਂ ਤੇ ਪੈਣਾ ਹੈ, ਜਿਹੜਾ ਆਪਦਾ ਵਿਰਸਾ ਹੈ। ਆਉਣਾ ਆਪਾਂ ਨੂੰ ਕੱਸੀਆਂ ਖਾਲਿਆਂ ਤੇ ਪੈਣਾ। ਆ ਗਏ ਨਾ ਹੁਣ ਵਿਆਹਾਂ ਦੇ ਕਾਰਡਾਂ 'ਚ ਪੰਜੀਰੀ ਆਉਣ ਲੱਗ ਗਈ, ਦੇਖੋ ਮੁੜਿਆ ਇਹ ਨਾ, ਥੋੜਾ ਜਿਹਾ ਚਿਰ ਜਾਂਦੇ ਹੁੰਨੇ ਆਪਾਂ, ਮੁੜਿਆ ਹੁੰਨੇ ਆ। ਉਹ ਕਹਿੰਦੇ ਆ ਨਾ ਸਿਆਣੇ ਕਿ ਮੱਛੀ ਪੱਥਰ ਚੱਟ ਕੇ ਮੁੜਦੀ ਹੈ, ਪੰਜਾਬ ਵਾਲੀ ਮੱਛੀ ਥੋੜੀ ਜਿਹੀ ਜਿੱਦਣ ਹੈ, ਇਹ ਇਕੱਲਾ ਚੱਟ ਕੇ ਨਹੀਂ ਮੁੜਦੀ, ਚਾਰ ਪੰਜ ਟੱਕਰਾਂ ਮਾਰ ਕੇ ਮੁੜ ਆਉਂਦੀ ਹੈ। ਮੁੜਨਾ ਤਾਂ ਮੱਛੀ ਨੂੰ ਹੀ ਪੈਂਦਾ ਜੀ, ਪੱਥਰ ਨੂੰ ਕੁਛ ਨਹੀਂ ਹੁੰਦਾ ਜੀ। ਸੋ ਆਪਣੇ ਕਲਚਰ ਨੂੰ, ਆਪਣੇ ਵਿਰਸੇ ਨੂੰ, ਆਪਣੀ ਬੋਲੀ ਨੂੰ ਸਾਂਭ ਕੇ ਰੱਖੀਏ। ਇਦੋਂ ਵਧੀਆ ਕੋਈ ਖਿੱਤਾ ਹੀ ਹੈ ਨਹੀਂ ਦੁਨੀਆ ਤੇ, ਇਦੋਂ ਉਪਜਾਊ ਧਰਤੀ ਹੈ ਨਹੀਂ। ਮੈਂ ਪੂਰੀ ਦੁਨੀਆ ਘੁੰਮੀ ਹੋਈ ਹੈ ਜੀ, ਐਦੂ ਉਪਜਾਊ ਕੋਈ ਧਰਤੀ ਹੈ ਨਹੀਂ, ਐਦੂ ਮਿਹਨਤੀ ਕੋਈ ਕੌਮ ਹੈ ਨਹੀਂ, ਇੰਨੇ ਵਧੀਆ ਕਿਤੇ ਮੌਸਮ ਹੈ ਨਹੀਂ। ਦੱਸੋ ਕਿਹੜੀ ਚੀਜ਼ ਦੀ ਘਾਟ ਰੱਖੀ ਆਪਾਂ ਨੂੰ? ਪਰ ਅਸੀਂ ਥੋੜਾ ਜਿਹਾ ਇੱਧਰ ਉੱਧਰ ਭਟਕ ਜਾਂਦੇ ਹਾਂ। ਆਪਦੇ ਕਲਚਰ ਨੂੰ, ਆਪਦੇ ਵਿਰਸੇ ਨੂੰ, ਆਪਦੀ ਬੋਲੀ ਨੂੰ ਵਿਸਾਰਨਾ ਨਹੀਂ। ਸਿੱਖ ਲਓ, ਬਾਕੀ ਜ਼ਬਾਨਾਂ ਵੀ ਸਿੱਖ ਲਓ, ਪਰ ਆਪਦੀ ਮਾਂ ਬੋਲੀ ਦੀ ਕੀਮਤ ਤੇ ਨਹੀਂ। ਆਪਣੇ ਸ਼ਹੀਦਾਂ ਨੂੰ ਯਾਦ ਕਰੋ, ਉਹਨਾਂ ਦੇ ਮੇਲੇ ਲਾਓ, ਦੀਵੇ ਬੱਤੀਆਂ ਕਰੋ, ਜੋਤਾਂ ਜਗਾਓ। ਸ੍ਰੀ ਗੁਰੂ ਗ੍ਰੰਥ ਸਾਹਿਬ ਜਿੱਡਾ ਖਜ਼ਾਨਾ ਆਪਣੇ ਨੂੰ ਗੁਰੂ ਸਾਹਿਬ ਦੇ ਗਏ, ਇਹਦੀਆਂ ਤਾਂ ਜੇ ਦੋ ਅੰਗਾਂ ਦੀ ਵੀ ਵਿਸਥਾਰ ਸਹਿਤ ਵਿਆਖਿਆ ਕਰਨ ਲੱਗ ਜਾਈਏ, ਕਈ ਮਹੀਨੇ ਲੱਗ ਜਾਣਗੇ। ਇਹੋ ਜਿਹਾ ਕੁਝ ਲਿਖ ਗਏ ਗੁਰੂ ਸਾਹਿਬ। ਹਾਂ, ਗੁਰੂ ਨਾਨਕ ਜੀ ਨੂੰ ਮੰਨਦੇ ਆ, ਪਰ ਗੁਰੂ ਨਾਨਕ ਜੀ ਦੀਆਂ ਨਹੀਂ ਮੰਨਦੇ। ਉਹ ਤਾਂ ਕਹਿ ਗਏ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ, ਮੰਨਦੇ ਆ ਵੀ ਹਵਾ ਗੁਰੂ ਦਾ ਦਰਜਾ, ਪਾਣੀ ਨੂੰ ਪਿਤਾ ਦਾ ਦਰਜਾ, ਧਰਤੀ ਨੂੰ ਮਾਤਾ ਦਾ। ਤਿੰਨੇ ਹੀ ਨਹੀਂ ਛੱਡੇ ਆਪਾਂ ਨੇ। ਹਵਾ ਉਹ ਦੂਸ਼ਿਤ ਕਰਤੀ, ਧਰਤੀ ਸਪਰੇਆਂ ਕਰ ਕਰ ਉਹ ਖਰਾਬ ਕਰਤੀ, ਪਾਣੀ ਦਾ ਦੇਖ ਹੀ ਲਓ, ਕਾਲੇ ਰੰਗ ਦਾ ਪਾਣੀ ਜਾਂਦਾ, ਕੋਈ ਨਹਿਰਾਂ ਦਾ ਪਾਤਾ ਕਿਸੇ ਨੇ, ਸੀਵਰੇਜ ਦਾ ਪਾਤਾ ਕਿਸੇ ਨੇ। ਲੱਗੇ ਹੋਏ ਹਾਂ ਅਸੀਂ ਕਿ ਇਹ ਤਾਂ ਘੱਟੋ ਘੱਟ ਬਰਕਰਾਰ ਰੱਖ ਲਿਆ ਜਿਹੜੇ ਗੁਰੂ ਸਾਹਿਬ ਕਹਿ ਗਏ ਬਚਨ। ਸੋ ਆਪਾਂ ਇਕੱਠੇ ਹੋ ਕੇ ਕੰਮ ਕਰਨਾ ਪਊ, ਕੱਲੀਆਂ ਸਰਕਾਰਾਂ ਤੇ ਨਹੀਂ। ਸਰਕਾਰਾਂ ਵੀ ਤੁਸੀਂ ਬਣਾਉਂਦੇ ਹੋ, ਹੋਰ ਸਰਕਾਰਾਂ ਕੀ ਹੁੰਦੀਆਂ ਨੇ, ਕਿਤੋਂ ਉੱਤੋਂ ਥੋੜੀ ਉਤਰਦੀਆਂ ਨੇ। ਤੁਸੀਂ ਮੌਕਾ ਦਿੱਤਾ ਹੈ, ਮੈਂ ਗੁਰੂ ਸਾਹਿਬ ਅੱਗੇ ਹੀ ਅਰਦਾਸ ਕਰਦਾ ਹੁੰਦਾ, ਅੱਜ ਵੀ ਅਰਦਾਸ ਕਰਦਾ, ਪ੍ਰਮਾਤਮਾ ਪੰਜਾਬ ਨੂੰ ਤਰੱਕੀ ਬਖਸ਼ੇ। ਜਿਹੜਾ ਮੇਰੇ ਤੇ ਜ਼ਿੰਮੇਵਾਰੀ ਦਾ ਭਾਰ ਪਾਇਆ, ਮੈਨੂੰ ਉਹ ਜ਼ਿੰਮੇਵਾਰੀ ਨਿਭਾਉਣ ਦਾ ਬਲ ਬਖਸ਼ੇ, ਸਮੱਤ ਬਖਸ਼ੇ। ਅੱਜ ਬਰਸੀ ਦੇ ਮੌਕੇ ਤੇ ਦੋ ਸੜਕਾਂ ਦਾ ਵੀ ਨੀਂਹ ਪੱਥਰ ਰੱਖਿਆ, ਜਿਹੜੀ ਕੋਈ 17 ਕਰੋੜ 21 ਲੱਖ ਰੁਪਇਆ ਲੱਗੂਗਾ। ਇਹਦੇ 'ਚ ਇੱਕ ਤਾਂ ਜਿਹੜੀ ਸੜਕ ਹੈ ਉਹ ਜਾਊਗੀ ਆਪਣਾ ਛੀਂਟਾਂ ਵਾਲੇ ਨੂੰ, ਬਾਇਆ ਟਟੋਗਲ, ਬੁਰਜ ਗੁਹਾਰਾ, ਬੁਰਜ ਸੋਢਾ, ਚੀਮਾ, ਭੜੀ ਮਾਨਸਾ, ਸਮੁੰਦਗੜ੍ਹ, ਛੰਨਾ, ਇਹ ਹੋਊਗੀ। ਤੇ ਇਹਦੀ 7 ਕਰੋੜ 56 ਲੱਖ ਰੁਪਇਆ ਲਾਗਤ ਆਊਗੀ। ਦੂਜੀ ਹੈਗੀ ਹੈ ਅਮਰਗੜ੍ਹ ਤੋਂ ਧੂਰੀ ਬਾਗੜੀਆਂ ਰੋਡ ਤੱਕ ਬਣਾਈ ਜਾ ਰਹੀ ਹੈ, ਤੇ ਇਹ ਸੜਕ ਢਢੋਗਲ, ਖੇੜੀ ਜੱਟਾਂ, ਲੋਹਾਰ ਮਾਜਰਾ ਤੇ ਈਸੀ ਵਿੱਚ ਦੀ ਜਾਊਗੀ, ਤੇ 18-18 ਫੁੱਟ ਦੀਆਂ ਸੜਕਾਂ ਹੋਣਗੀਆਂ। ਤੇ ਨਾਲ ਠੇਕੇਦਾਰਾਂ ਨੂੰ ਇਹ ਕਹਿਤਾ ਕਿ ਜੇ 5 ਸਾਲ ਟੁੱਟ ਗਈ ਸੜਕ 'ਚ ਟੋਆ ਪੈ ਗਿਆ ਤਾਂ ਤੁਸੀਂ ਆਪਦੇ ਖਰਚੇ ਤੇ ਠੀਕ ਕਰਨੇ, ਇਸ ਕਰਕੇ ਪਹਿਲਾਂ ਹੀ ਤੇ ਇੰਨਾ ਵਧੀਆ ਕਰ ਦਿਓ ਕਿ ਤੁਹਾਨੂੰ ਹੋਰ ਖਰਚਾ ਨਾ ਕਰਨਾ ਪਵੇ। ਤੇ ਜਿੰਨਾ ਚਿਰ ਨਾ ਪਿੰਡਾਂ ਦੀਆਂ ਪੰਚਾਇਤਾਂ ਲਿਖ ਕੇ ਨਹੀਂ ਦਿੰਦੀਆਂ ਕਿ ਹਾਂ ਸਾਡੇ ਸਾਹਮਣੇ ਸੜਕ ਬਣੀ ਹੈ ਤੇ ਕੋਈ ਮਾੜਾ ਮਟੀਰੀਅਲ ਨਹੀਂ ਪਿਆ, ਓਨਾ ਚਿਰ ਅਸੀਂ ਉਹਨਾਂ ਦੇ ਪੈਸੇ ਰਿਲੀਜ਼ ਨਹੀਂ ਕਰਦੇ। ਇਹ ਸਾਰੇ ਪੰਜਾਬ 'ਚ ਕਰਤਾ ਲਾਗੂ। ਮੂਹਰੇ ਮੂਹਰੇ ਸੜਕ ਬਣੀ ਜਾਂਦੀ ਹੈ, ਮਗਰ ਟੁੱਟੀ ਜਾਂਦੀ ਰਹਿੰਦੀ। ਕੀ ਫਾਇਦਾ ਹੋਇਆ?
ਸੋ ਇਹ ਦੋ ਸੜਕਾਂ ਦਾ ਵੀ ਅੱਜ ਉਦਘਾਟਨ ਕੀਤਾ, ਜਲਦੀ ਮਤਲਬ ਤਿਆਰ ਹੋ, ਕਿਉਂਕਿ ਮੀਂਹ ਬਾਰਿਸ਼ਾਂ ਦੇ ਮੌਸਮ ਕਰਕੇ ਥੋੜਾ ਸੜਕਾਂ ਦਾ ਕੰਮ ਜਿਹੜਾ ਬਸ 20-25 ਦਿਨਾਂ ਬਾਅਦ ਸਟਾਰਟ ਹੋ ਜਾਊਗਾ। 19,000 ਕਿਲੋਮੀਟਰ ਸੜਕਾਂ ਪਿੰਡਾਂ ਦੀਆਂ ਜਿਹੜੀਆਂ ਨੇ ਉਹ ਅਸੀਂ ਬਣਾਉਣੀਆਂ ਨੇ, ਬਜਟ ਜਾਰੀ ਕਰਤਾ। ਤੇ ਤੁਸੀਂ ਕਹੋਗੇ ਤਾਂ ਜਿਵੇਂ ਇਹ ਜਿਹੜੀ ਸੜਕ ਹੈ ਟਟੋਗਲ ਵੀ ਦੀ ਜਾਂਦੀ, ਇਹਦਾ ਨਾਮ ਵੀ ਆਪਾਂ ਸ਼ਹੀਦ ਭਗਤ ਸਿੰਘ ਟਟੋਗਲ ਦੇ ਨਾਂ ਤੇ ਮਾਰਗ ਤੇ ਰੱਖ ਦਾਂਗੇ, ਕਿਉਂਕਿ ਯਾਦ ਰਹਿੰਦਾ ਵੀ ਇਹ ਕਿਹੜੇ ਇਹ ਭਾਈ ਮਾਰਗ। ਬੱਚੇ ਸਵਾਲ ਪੁੱਛ ਲੈਂਦੇ ਆ ਗੱਡੀ 'ਚ ਜਾਂਦੇ ਜਾਂਦੇ ਆਪਦੇ ਮਾਪਿਆਂ ਨੂੰ ਕਿ ਆਹ ਸੜਕ ਦਾ ਨਾਂ ਕਿਉਂ ਰੱਖਿਆ, ਤਾਂ ਮਾਪਿਆਂ ਨੂੰ ਫਿਰ ਦੱਸਣ ਦਾ ਮੌਕਾ ਮਿਲ ਜਾਂਦਾ ਵੀ ਬੇਟਾ ਇਹ ਟਟੋਗਲ ਪਿੰਡ ਹੈ, ਇੱਥੋਂ ਦੇ ਇੱਕ ਪਰਜਾ ਮੰਡਲ ਦੇ ਸ਼ਹੀਦ ਹੋਏ ਨੇ, ਉਦੋਂ ਉਹ ਸਾਰਾ ਦੱਸਣ ਦਾ ਮੌਕਾ ਮਿਲ ਜਾਂਦਾ। ਸੋ ਇਹ ਨਾਮ ਜਿਹੜਾ ਉਹਨਾਂ ਦੇ ਨਾਮਕਰਨ ਜਿਹੜਾ ਉਹਨਾਂ ਦੇ ਨਾਮ ਤੇ ਰੱਖਿਆ ਜਾਊਗਾ। ਤੇ ਬਾਕੀ ਤੁਸੀਂ ਪਬਲਿਕ 'ਚ ਹੀ ਪਰਮਾਤਮਾ ਵਸਦਾ ਹੈ, ਜਿੰਨਾ ਪਿਆਰ ਤੁਸੀਂ ਦੇ ਰਹੇ ਹੋ, ਮੈਂ ਤੱਕ ਜੇ ਕਈ 7 ਜਨਮ ਵੀ ਅਗਲੇ ਹਰ ਸਾਹ ਤੋਂ ਬਾਅਦ ਧੰਨਵਾਦ ਕਹੀ ਜਾਵਾਂ ਵੀ ਤੁਹਾਡਾ ਧੰਨਵਾਦ ਪਿਆਰ ਦਾ, ਤਾਂ ਵੀ ਤੁਹਾਡੇ ਪਿਆਰ ਦਾ ਕਰਜ਼ਾ ਨਹੀਂ ਮੁੜ ਸਕਦਾ। ਸੋ ਜੋ ਜ਼ਿੰਮੇਵਾਰੀ ਦਿੱਤੀ ਹੈ ਮੈਂ ਨਿਭਾਊਂਗਾ, ਤਨਦੇਹੀ ਨਾਲ ਨਿਭਾਊਂਗਾ, ਸੱਚੇ ਦਿਲੋਂ ਨਿਭਾਊਂਗਾ, ਲਾਂਭਾ ਨਹੀਂ ਕੋਈ ਆਊਗਾ। ਤੇ ਜਦੋਂ ਵੀ ਪੈਨ ਚੱਲੂਗਾ ਲੋਕਾਂ ਦੇ ਹੱਕ 'ਚ ਚੱਲੂਗਾ। ਕੋਈ ਸਾਡੇ ਪੰਜਾਬ ਨੂੰ, ਸਾਡੀ ਜਵਾਨੀ ਨੂੰ ਨਸ਼ਿਆਂ ਨੁਸ਼ਿਆਂ ਵੱਲ ਧੱਕਦਾ ਜਾਂ ਗਲਤ ਕੰਮਾਂ 'ਚ ਪਾਉਂਦਾ, ਉਹ ਤੇ ਕੋਈ ਤਰਸ ਨਹੀਂ ਕੀਤਾ ਜਾਊਗਾ, ਉਹ ਤੇ ਕੋਈ ਸਿਫਾਰਿਸ਼ ਨਹੀਂ ਮੰਨੀ ਜਾਊਗੀ। ਜਿੱਦੇ ਸਬੂਤ ਮਿਲ ਗਏ ਪਰਚਾ ਕਰਕੇ ਜਿਹੜੀ ਉਹਨੂੰ ਨੇੜੇ ਤੇੜੇ ਜੇਲ੍ਹ ਮਿਲਦੀ ਹੈ ਉੱਥੇ ਉਹਨੂੰ ਛੱਡ ਆਵਾਂਗੇ, ਤੇ ਉੱਥੇ ਜਿਹੜਾ ਬਾਕੀ ਕੈਦੀਆਂ ਨੂੰ ਮਿਲਦਾ ਹੈ ਉਹੀ ਉਹਨਾਂ ਨੂੰ ਮਿਲੂਗਾ। ਚੁੱਲ੍ਹੇ ਬਣਦੀ ਉਹ ਖਾਣੀ ਪਊਗੀ। ਇਹ ਨਹੀਂ ਹੈਗਾ ਵੀ ਉੱਥੇ ਪੀਜੇ ਬਰਗਰ ਮੰਗਣ ਸਾਥੋਂ ਉਹ, ਜਾਂ ਪਾਸਤੇ ਜਾਂ ਗਾਰਲਿਕ ਬ੍ਰੈਡ ਮੰਗਣ, ਇਹ ਨਹੀਂ ਮਿਲਦਾ। ਜੇ ਮੈਨਿਊ ਪਤਾ ਕਰਨਾ ਵੀ ਕੀ ਮਿਲਦਾ, ਅੱਜ ਭਾਵੇਂ ਮੱਥਾ ਟੇਕਣ ਤੋਂ ਬਾਅਦ ਨਾਭੇ ਜਾਏ, ਸਾਰਾ ਪਤਾ ਲੱਗ ਜੂਗਾ ਵੀ ਕੀ ਕੀ ਮਿਲਦਾ ਹੈ। ਵੈਸੇ ਕਾ ਗੇੜਾ ਮਾਰਨ ਆਏ ਸੀ, ਕੀ ਹਾਲ ਚਾਲ ਹੈ ਦੇਖਣੇ ਸੀ ਬਸ।
ਸੋ ਜਿਨ੍ਹਾਂ ਨੇ ਸਾਡੇ ਰੰਗਲੇ ਪੰਜਾਬ ਦੇ ਰੰਗ ਫਿੱਕੇ ਪਾਏ, ਲੱਖਾਂ ਸਾਡੀਆਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕੀਤੇ, ਨਸ਼ਿਆਂ 'ਚ ਸਾਡੇ ਮੁੰਡੇ ਲਾਏ, ਸੱਥਰ ਵਿਛਾਏ, ਉਹਨਾਂ ਤੇ ਕੋਈ ਤਰਸ ਨਹੀਂ ਕੀਤਾ। ਦੁਬਾਰਾ ਪੰਜਾਬ ਨੂੰ ਅਸੀਂ ਹੱਸਦਾ ਖੇਡਦਾ, ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਹਰ ਰੋਜ਼ ਲੱਖਾਂ ਸਪੀਕਰਾਂ ਚੋਂ ਸਵੇਰੇ ਸ਼ਾਮ ਬੋਲੀ ਜਾਂਦੀ ਹੈ ਜੀ। ਇਦੋਂ ਵੱਡੀ ਕੌਮ ਹੋ ਜਾਊਗੀ ਜਿਹੜੀ ਪੂਰੀ ਦੁਨੀਆ ਦਾ ਭਲਾ ਮੰਗੀ ਜਾਂਦੀ ਹੈ, ਤੇ ਸਾਨੂੰ ਹੀ ਬਰਬਾਦ ਕਰੀ ਜਾਂਦੇ ਯਾਰ ਉਹ ਆਪਦੇ ਲਾਲਚਾਂ ਪਿੱਛੇ। ਸੋ ਬਹੁਤ ਬਹੁਤ ਤੁਹਾਡਾ ਧੰਨਵਾਦ, ਮੈਨੂੰ ਬੜਾ ਚੰਗਾ ਲੱਗਿਆ, ਕਿਉਂਕਿ ਆਮ ਤੌਰ ਤੇ ਮੁੱਖ ਮੰਤਰੀ ਨੂੰ ਨਾ ਕਹਿੰਦੇ ਨੇ ਇਹ ਤਾਂ ਪ੍ਰੋਗਰਾਮ ਛੋਟਾ ਹੈ ਜੀ, ਤੁਹਾਡੇ ਪੱਧਰ ਦਾ ਨਹੀਂ ਹੈਗਾ। ਮੈਂ ਕਹਾਂ ਜਿੱਥੇ ਮਰਜ਼ੀ ਲੈ ਜਾਓ, ਮੈਨੂੰ ਤਾਂ ਚਾਹੇ 50 ਬੰਦਿਆਂ 'ਚ ਲੈ ਜਾਓ, ਪੱਧਰ ਆਪੇ ਹੀ ਬਣ ਜਾਂਦਾ ਹੁੰਦਾ। ਤੁਸੀਂ ਜਾਓ ਤਾਂ ਸਹੀ ਉਹਨਾਂ ਕੋਲੇ, ਲੋਕਾਂ ਕੋਲੇ। ਪਹਿਲਾਂ ਵਾਲੇ ਗਏ ਹੀ ਨਹੀਂ ਜੀ, ਉਹਨਾਂ ਨੇ ਅੰਦਰੋਂ ਮਹਿਲਾਂ ਦੇ ਕੁੰਡੇ ਲਾ ਲਏ, ਕਹਿੰਦੇ ਲੋਕ ਨਾ ਆ ਜਾਣ। 4.75 ਸਾਲ ਬਾਅਦ ਉਹਨਾਂ ਦੇ ਅਫਸਰਾਂ ਨੇ ਕਿਹਾ ਜੀ ਹੁਣ ਲੋਕਾਂ ਕੋਲੇ ਜਾਣ ਦਾ ਟਾਈਮ ਆ ਗਿਆ, ਵੋਟਾਂ ਵੋਟਾਂ ਆ ਗਈਆਂ। ਕਹਿੰਦੇ ਖੋਲੋ ਕੁੰਡੇ। ਕੁੰਡੇ ਤਾਂ ਖੋਲ ਲਏ ਪਰ ਗੇਟ ਨਾ ਖੁੱਲਣ, ਕਹਿੰਦੇ ਲੱਕੜ ਨਾ ਫੁੱਲ ਗਈ ਹੋਵੇ। ਬਾਅਦ ਚ ਪਤਾ ਲੱਗਿਆ ਲੋਕ ਬਾਹਰੋਂ ਲਾ ਗਏ, ਕਹਿੰਦੇ ਵੀ ਇੱਥੇ ਅੰਦਰ ਹੀ ਰਹੋ, ਹੁਣ ਬਾਹਰ ਨਾ ਆਇਓ ਬਸ ਫਿਰ। ਸੋ ਇਹ ਕੰਮ ਤਾਂ ਆਪਾਂ ਨਹੀਂ ਕਰਨਾ, ਆਪਾਂ ਤਾਂ ਤੁਹਾਡੇ ਚੋਂ ਹੀ ਨਿਕਲਿਆ, ਬੋਰਾਂ ਦੇ ਟੋਇਆਂ ਚੋਂ ਨਿਕਲਿਆ, ਪਿੰਡਾਂ ਚੋਂ। ਆਪਾਂ ਇੱਕੋ ਪੱਤਣ ਦਾ ਪਾਣੀ ਪੀਂਦੇ ਹਾਂ, ਰਿਸ਼ਤੇਦਾਰੀਆਂ ਆਪਣੀਆਂ ਸਾਂਝੀਆਂ ਨੇ, ਇੱਕੋ ਜਿਹੇ ਹੈਗੇ ਆ, ਸਮੱਸਿਆਵਾਂ ਵੀ ਇੱਕੋ ਜਿਹੀਆਂ ਨੇ, ਤੇ ਮਿਲ ਕੇ ਹੱਲ ਵੀ ਆਪਾਂ ਹੀ ਕਰ ਲਾਂਗੇ। ਬਹੁਤ ਬਹੁਤ ਧੰਨਵਾਦ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।